ਲੁਧਿਆਣੇ ਦੀ ਗੱਲ ਹੈ ਜੀ, ਉੱਥੋਂ ਦਾ ਇੱਕ ਪਿੰਡ ਹੈ ਜੀ। ਉਸ ਪਿੰਡ ਦੇ ਵਿੱਚ ਇੱਕ ਮੁੰਡੇ ਨੂੰ ਜੀ ਫੜ ਕੇ, ਉਹ ਕਿਤੇ ਅਹ, ਸੀਗਾ ਦੁਕਾਨ ਤੇ ਗਿਆ ਹੋਇਆ ਸੀਗਾ, ਅ, ਆਪਦੇ ਦਾੜ੍ਹੀ ਵਗੈਰਾ ਬਣਵਾਉਣ ਗਿਆ ਸੀਗਾ। ਉੱਥੇ ਕੁਛ ਗੁੰਡੇ ਆਉਂਦੇ ਆ ਜੀ, ਗੁੰਡੇ ਹੀ ਆ ਜਿਹੜੇ ਕੁੱਟਮਾਰ ਕਰਦੇ ਆ। ਉਹ ਆਉਂਦੇ ਆ, ਕੁੱਟਮਾਰ ਕਰਦੇ ਆ, ਉਹਦੀ ਦਾੜ੍ਹੀ ਕੱਟ ਦਿੰਦੇ ਆ, ਉਹਦੀ ਮੁੱਛਾਂ ਕੱਟ ਦਿੰਦੇ ਆ, ਸਿਰ ਦੇ ਵਾਲ ਕੱਟ ਦਿੰਦੇ ਆ, ਉਹਦਾ ਮੂੰਹ ਕਾਲਾ ਕਰਦੇ ਆ, ਪਿੰਡ 'ਚ ਗੇੜ ਦਿੰਦੇ ਆ। It's in Punjab. ਅਸੀਂ ਕਹਿੰਦੇ one of the most advanced state in gov- in Republic of India, ਉੱਥੇ ਆ ਹੋਇਆ। ਅਸੀਂ ਜੋ ਕੁਛ ਦੂਜਾ ਸੂਬੇ 'ਚ ਹੁੰਦਾ ਜੀ, ਦੂਜੇ ਸੂਬੇ ਕਿਹੜੇ ਆ? ਯੂਪੀ 'ਚ ਇਹੋ ਜਿਹਾ ਕੁਛ ਸੁਣਦੇ ਹੁੰਦੇ ਸੀਗੇ, ਬਿਹਾਰ 'ਚ ਇਹੋ ਜਿਹਾ ਕੁਛ ਸੁਣਦੇ ਹੁੰਦੇ ਸੀਗੇ, ਮੱਧ ਪ੍ਰਦੇਸ਼ 'ਚ ਇਹੋ ਜਿਹਾ ਕੁਛ ਸੁਣਦੇ ਹੁੰਦੇ ਸੀ, ਹੋਰ ਥਾਵਾਂ ਤੇ ਵੀ ਸੁਣਦੇ ਹੁੰਦੇ ਸੀ ਕਿ ਉੱਥੇ ਸਟਰੀਟ ਜਸਟਿਸ ਹੈ, ਮੌਬ ਜਸਟਿਸ ਹੈ। ਇਹ ਜਸਟਿਸ ਵੀ ਹੈ ਨਹੀਂ। ਮੁੰਡੇ ਨੂੰ ਕਿਉਂ ਕੁੱਟਿਆ ਗਿਆ? ਕੁੱਟਿਆ ਇਸ ਕਰਕੇ ਗਿਆ ਜੀ ਕਿ ਉਹਦਾ ਦੋਸਤ, ਉਹਨੇ ਕਿਸੇ ਲੜਕੀ ਨਾਲ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ ਤੇ ਉਹ ਉਹਨੂੰ ਪੁੱਛਦੇ ਆ ਵੀ ਤੂੰ ਦੱਸ ਕਿੱਥੇ ਨੇ ਉਹ? ਪਹਿਲੀ ਗੱਲ ਤਾਂ ਇਹ ਹੈ, ਜਿਹੜੀ ਕੁੜੀ ਨੇ ਵਿਆਹ ਕਰਾਇਆ ਉਹ- ਉਹ ਕੁੜੀ ਵਾਲੀ ਸਾਈਡ ਦੇ ਲੱਗਦੀ।